ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ Jassi Daudhar vlog channel ਤੇ ਜੀ। ਅਸੀਂ ਪਹੁੰਚੇ ਜੀ ਕਰਨੈਲ ਟਰੈਕਟਰ ਸੇਲਜ਼ ਵਾਲਿਆਂ ਦੇ। ਦੇਖ ਸਕਦੇ ਹੋ ਤੁਸੀਂ, ਬਾਈ ਹੁਣਾਂ ਕੋਲ ਨਵੇਂ ਟਰੈਕਟਰ ਆ ਚੁੱਕੇ ਆ ਜੀ। ਦੇਖ ਸਕਦੇ ਹੋ ਤੁਸੀਂ, ਨਵੇਂ ਤੋਂ ਪੁਰਾਣੇ ਟਰੈਕਟਰ, ਨਵੇਂ ਪੁਰਾਣੇ ਦੋਨੋਂ ਟਰੈਕਟਰ ਹੁੰਦੇ ਆ ਜੀ ਬਾਈ ਹੁਣਾਂ ਕੋਲੇ। ਤੇ ਕੱਲੇ ਕੱਲੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਤੇ ਐ ਖੜਾ ਜੀ ਸੋਨਾਲੀਕਾ, ਦੇਖ ਸਕਦੇ ਹੋ ਸੱਠ ਆਰ ਐਕਸ, ਤੇ ਮਾਡਲ ਹੈਗਾ ਜੀ ਸਤਾਰਾਂ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਐਂਡ ਤੇ ਨੰਬਰ ਵੀ ਬੋਲਾਂਗੇ ਬਾਈ ਹੁਣਾਂ ਦਾ, ਉਸ ਨੰਬਰ ਤੇ ਵੀ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। ਤੇ ਆਹ ਦੇਖ ਸਕਦੇ ਹੋ ਮਿੱਤਰੋ, ਐਨ ਪੂਰੀ ਗੱਲਬਾਤ ਆ ਜੀ। ਇੱਧਰ ਖੜਾ ਜੀ ਜੌਂਡੀਅਰ ਚੁਰੰਜਾ ਜ਼ੀਰੋ ਪੰਜ, ਚੁਰੰਜਾ ਜ਼ੀਰੋ ਪੰਜ ਖੜਾ ਜੀ, ਦੇਖ ਸਕਦੇ ਹੋ ਤੁਸੀਂ। ਉੱਨੀ ਮਾਡਲ ਆ, ਸੱਤ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਆ ਜੀ ਤੇ ਕੋਈ ਕਮੀ ਪੇਸ਼ੀ ਨਹੀਂ, ਸ਼ੋਰੂਮ ਕੰਡੀਸ਼ਨ ਟਰੈਕਟਰ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਾਲਤ ਵਿੱਚ। ਇੱਧਰ ਖੜਾ ਜੀ ਜੌਂਡੀਅਰ ਪੰਜਾਹ ਪੰਜਾਹ ਡੀ, ਚੌਦਾਂ ਮਾਡਲ ਹੈ, ਚਾਰ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਤੇ ਇੱਧਰ ਖੜਾ ਜੀ ਮਹਿੰਦਰਾ ਛੇ ਸੌ ਪੰਜ ਡੀ I Novo, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਹੈ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ। ਮਾਡਲ ਦੀ ਜੇ ਗੱਲ ਕਰੀਏ ਜੀ, ਪੰਦਰਾਂ ਮਾਡਲ, ਪੰਜ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ, ਕੋਈ ਵੀ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਤੇ ਬਾਈ ਹੁਣੀ ਫੁੱਲ ਮਾਣ ਤਾਣ ਵੀ ਕਰ ਦਿੰਦੇ ਆ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜਿਹੜੇ ਵੀ ਨਵੇਂ ਜੁੜੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਇੱਧਰ ਖੜਾ ਜੀ ਪੰਜਾਹ ਸੱਠ ਈ ਜੌਂਡੀਅਰ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਇਹ ਮਾਡਲ ਦੀ ਜੇ ਗੱਲ ਕਰੀਏ, ਚੌਦਾਂ ਮਾਡਲ ਆ, ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵੇਂ ਟਰੈਕਟਰ ਹੁੰਦੇ ਬਾਈ ਉਹਨਾਂ ਕੋਲੇ। ਪਚਾਨਵੇਂ ਸੌ ਖੜਾ ਜੀ ਮੈਸੀ, ਉਹਦੀ ਤੇ ਕੰਡੀਸ਼ਨ ਦੇਖ ਸਕਦੇ ਹੋ, ਸਤਾਰਾਂ ਮਾਡਲ ਆ ਜੀ ਇਹ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ, ਕੋਈ ਕਮੀ ਪੇਸ਼ੀ ਨਹੀਂ। ਅੱਗੇ ਖੜਾ ਜੀ ਜੌਂਡੀਅਰ ਬਵੰਜਾ ਦਸ, ਇਹਦੀ ਵੀ ਕੰਡੀਸ਼ਨ ਦੇਖ ਸਕਦੇ, ਵੀਹ ਮਾਡਲ ਆ, ਸੱਤ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ ਹੋ, ਕਿਸੇ ਪਾਸੇ ਵੀ ਕੋਈ ਲੀਕ ਸ਼ੀਕ ਨਹੀਂ ਹੈਗਾ ਜੀ ਟਰੈਕਟਰ, ਸ਼ੋਰੂਮ ਕੰਡੀਸ਼ਨ ਟਰੈਕਟਰ ਹੁੰਦੇ। ਸੋਨਾਲੀਕਾ ਇੰਟਰਨੈਸ਼ਨਲ ਖੜਾ ਜੀ, ਪੰਜਾਹ ਨੰਬਰ ਹੈ ਜੀ, ਸਤਾਰਾਂ ਮਾਡਲ ਆ, ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ। ਤੇ ਬਾਕੀ ਇੱਧਰ ਖੜਾ ਜੀ ਪੰਜਾਹ ਉਨਤਾਲੀ ਡੀ ਉਨਤਾਲੀ ਡੀ ਜੌਂਡੀਅਰ, ਦੇਖ ਸਕਦੇ, ਕੋਈ ਕਮੀ ਪੇਸ਼ੀ ਟਰੈਕਟਰ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ। ਉੱਨੀ ਮਾਡਲ ਹੈ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਟਰੈਕਟਰ ਦੀ। ਦੇਖ ਸਕਦੇ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ। ਇੱਧਰ ਖੜਾ ਮਹਿੰਦਰਾ ਨੋਵੋ ਖੜਾ ਹੀ, ਦੇਖ ਸਕਦੇ ਹੋ, ਤੇ ਫਾਈਬਰ ਵਾਲੀ ਛਤਰੀ ਹੈ, ਬਿਲਕੁਲ ਸਾਫ਼ ਹਾਲਤ ਵਿੱਚ, ਟਾਇਰ ਟੱਪਾ ਦੀ ਤੁਸੀਂ ਦੇਖ ਸਕਦੇ ਹੋ ਜੀ। ਪੰਦਰਾਂ ਮਾਡਲ, ਪੰਜ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਤੇ ਕੰਡੀਸ਼ਨ ਬਿਲਕੁਲ ਓਕੇ ਪਈ ਹੈ ਜੀ। ਇੱਧਰ ਵੀ ਦੇਖ ਸਕਦੇ ਹੋ ਨੋਵੋ ਛੇ ਸੌ ਪਚਵੰਜਾ ਡੀ I Mahindra, ਇਹਦੀ ਵੀ ਦੇਖ ਸਕਦੇ ਫੋਰ ਬਾਈ ਫੋਰ ਤੇ ਬਾਈ ਮਾਡਲ ਆ, ਦਸ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਤੇ ਅੱਗੇ ਖੜਾ ਜੀ ਸੋਨਾਲੀਕਾ, ਦੇਖ ਸਕਦੇ ਨੱਬੇ ਆਰ ਐਕਸ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਹੈ ਜੀ ਤੇ ਕੋਈ ਕਮੀ ਪੇਸ਼ੀ ਟਰੈਕਟਰ 'ਚ। ਐਮ ਆਰ ਐਫ ਦੇ ਟਾਇਰ ਆ ਜੀ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਐਨ ਜਹਾਜ਼ ਹੀ ਆ, ਫੋਰ ਬਾਈ ਫੋਰ ਆ। ਤੇ ਬਾਕੀ ਬਾਈ ਦਾ ਨੰਬਰ ਅੱਠ ਨੌਂ ਇੱਕ ਇਕਤਾਲੀ ਚੌਦਾਂ ਪੰਜ ਗਿਆਰਾਂ, ਇਹ ਬਾਈ ਦਾ ਨੰਬਰ ਹੈ। ਇਸ ਨੰਬਰ 'ਤੇ ਸਾਰੀ ਜਾਣਕਾਰੀ ਬਾਈ ਉਹਨਾਂ ਕੋਲ ਟਰੈਕਟਰਾਂ ਬਾਰੇ ਲੈ ਸਕਦੇ ਹੋ। ਤੇ ਪੁਰਾਣੇ ਟਰੈਕਟਰ ਵੀ ਹੁੰਦੇ ਆ ਜੀ ਬਾਈ ਉਹਨਾਂ ਕੋਲੇ, ਤੇ ਨਵੇਂ ਟਰੈਕਟਰ ਵੀ ਹੁੰਦੇ ਜੀ। ਨਵੇਂ ਤਾਂ ਹੁੰਦੇ ਹੀ ਹੁੰਦੇ ਆ, ਪੁਰਾਣੇ ਵੀ ਖੜੇ ਹੁੰਦੇ ਆ ਜੀ। ਜਿਹੜੇ ਵੀਰ ਨੂੰ ਪੁਰਾਣਾ ਟਰੈਕਟਰ ਚਾਹੀਦਾ, ਪੁਰਾਣਾ ਵੀ ਮਿਲ ਜੂਗਾ, ਤੇ ਨਵਾਂ ਚਾਹੀਦਾ, ਨਵਾਂ ਤਾਂ ਮਿਲ ਹੀ ਜਾਣਾ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਨਵੇਂ ਜੁੜੇ ਵੀਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤੇ ਧੰਨਵਾਦ ਜੀ।